ਨੇ। ਫਿਰ ਲੋਕ ਵੀ ਗੱਲਾਂ ਕਰਦੇ ਨੇ ਕਿ ਪੰਜੇ ਦੇ ਵਿੱਚ 500 ਮਾਣ ਨੀ ਧੇਲੀ ਖੋਟੀ ਦਾ। ਉਹ ਸੁੱਖਿਆ ਵੱਜਣ ਤਾੜੀਆਂ ਜਦ ਕੋਈ ਮੱਲ ਘੁਲਦਾ ਚੋਟੀ ਦਾ। ਇੱਕ ਵਾਰੀ ਤਾੜੀ ਮਾਰ ਦਿਓ ਦਰਸ਼ਕ ਵੀਰਿਓ, ਤਾੜੀ ਮਾਰ ਦਿਓ, ਤਾੜੀ ਮਾਰ ਦਿਓ।
ਢੋਲੀ, ਢੋਲੀ, ਢੋਲੀ ਯਾਰ, ਹੁਣ ਤਾਂ ਫਾਈਨਲ ਕੁਸ਼ਤੀ ਬੰਦ ਕਰਾਓ ਯਾਰ, ਕੀ ਕਰੀ ਜਾਂਦੇ ਹੋ? ਹੈਲੋ।
ਇੱਕ ਢੋਲ ਰੱਖ ਲਓ ਜੀ ਹਲਕਾ ਹਲਕਾ ਪਲੀਜ਼। ਢੋਲੀ, ਢੋਲੀ, ਢੋਲੀ।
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 ਯਾਰ, ਸਾਡੀ ਵੀ ਸੁਣ ਲਓ।
ਦੋ ਢੋਲੀ ਆਓ ਭਾਜੀ ਹੁਣ।
ਜਾਂ ਤੇ ਅਸੀਂ ਕਮਲ ਕੁੱਟੀ ਜਾਂਦੇ
ਲਓ, ਵੱਡੀ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ ਕਿ खुदी को ना कर बुलंद इतना, खुदा बंदे से खुद पूछे, बता तेरी रज़ा है क्या। ਇੱਕ ਪਾਸੇ ਅਨੀਕੇਤ ਮਹਾਰਾਸ਼ਟਰ ਦੀ ਧਰਤੀ ਤੋਂ ਅੱਜ ਸਪੈਸ਼ਲ ਸੱਦਿਆ ਹੈ ਤੇ ਦੂਜੇ ਪਾਸੇ ਪ੍ਰਵੀਨ ਪਹਿਲਵਾਨ ਕੋਹਾਲੀ ਪੁੱਜਿਆ ਹੋਇਆ ਹੈ। ਮੇਰੀ ਬੇਨਤੀ ਹੈ ਪ੍ਰਵੀਨ ਪਹਿਲਵਾਨ ਦੇ ਵੱਡੇ ਵੀਰ ਰਾਣੇ ਕੋਹਾਲੀ ਨੂੰ, ਉਹ ਵੀ ਅਖਾੜੇ ਦੇ ਵਿੱਚ ਆ ਕੇ ਅਖਾੜੇ ਨੂੰ ਸਲਾਮੀ ਦੇਵੇ। ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਤੇ ਦੂਜਾ ਪਟਵਾਰੀ। ਆ ਪ੍ਰਵੀਨ ਦਾ ਦਾਦਾ ਵੀ ਪਹਿਲਵਾਨ ਰਿਹਾ, ਇਹ ਪ੍ਰਵੀਨ ਪਹਿਲਵਾਨ ਦਾ ਨਾਨਾ ਵੀ ਪਹਿਲਵਾਨ ਰਿਹਾ ਹੈ ਤੇ ਪ੍ਰਵੀਨ ਪਹਿਲਵਾਨ ਦਾ ਚਾਚਾ ਵੀ ਪਹਿਲਵਾਨ, ਭਰਾ ਵੀ ਪਹਿਲਵਾਨ ਤੇ ਪ੍ਰਵੀਨ ਦੇ ਮਾਮੇ ਵੀ ਪਹਿਲਵਾਨ ਰਹੇ। ਕਿਉਂ ਰਾਣੇ? ਗੱਲ ਤੇ ਕਹਿੰਦੇ ਪੱਕੀ ਐ, ਹਾਂ, ਗੱਲ ਤੇ ਕਹਿੰਦੇ ਪੱਕੀ ਐ। ਲਓ, ਇੱਕ ਪਾਸੇ ਪ੍ਰਵੀਨ ਤੇ ਦੂਜੇ ਪਾਸੇ
ਅਨੀਕੇਤ ਹੈ, ਅਨੀਕੇਤ ਹੈ ਮੇਰੇ ਵੀਰੋ। ਨਾ ਗੁਰੂਆਂ ਦੀ ਪਾਵਨ ਤੇ ਪਵਿੱਤਰ ਧਰਤੀ ਹੈ ਅੰਮ੍ਰਿਤਸਰ ਦੀ ਧਰਤੀ, ਕਿ ਅੰਮ੍ਰਿਤਸਰ ਵੱਲ ਜਾਂਦੇ ਰਹੀਓ, ਜਾਣਾ ਗੁਰਦੁਆਰੇ ਵੀ, ਹਰੀ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ। ਔਰ ਅੰਮ੍ਰਿਤਸਰ ਦੀ ਧਰਤੀ ਤੇ ਕਹਿੰਦੇ ਪਦਾਰਥ ਪਹਿਲਵਾਨ ਜੀ ਦਾ ਅਖਾੜਾ ਚੱਲਦਾ ਹੈ ਤੇ ਪ੍ਰਵੀਨ ਕਹਿੰਦੇ ਅੱਜ ਦੇ ਟਾਈਮ ਦਾ ਚੋਟੀ ਦਾ ਮੱਲ ਹੈ। ਆਹ ਕਹਿੰਦੇ ਪੰਜਾਬ ਤੇ ਮਹਾਰਾਸ਼ਟਰ ਦੀ ਇਸ ਵੇਲੇ ਕੁਸ਼ਤੀ ਚੱਲ ਰਹੀ ਹੈ ਮੇਰੇ ਮਿੱਤਰੋ। ਅਨੀਕੇਤ ਮਹਾਰਾਸ਼ਟਰ ਤੇ ਨਾਲ ਹੈ ਕਹਿੰਦੇ ਇਸ ਵੇਲੇ ਪ੍ਰਵੀਨ, ਯੁੱਧ ਦੋਨੋਂ ਮੱਲਾਂ ਦੇ ਦਰਮਿਆਨ ਹੈ। ਤੇ ਵਿਪਨ ਤੇ ਅਜੇ ਦੇ ਦਰਮਿਆਨ ਯੁੱਧ ਹੈ।
ਕੁਸ਼ਤੀ ਹੈ ਨਾ, ਆਹ ਕੁਸ਼ਤੀ ਵੀ ਤੁਸੀਂ ਘੱਟ ਨਾ ਸਮਝਿਓ। ਆਹ ਵਿਪਨ ਰਾਜੇਵਾਲ ਤੇ ਅਜੇ ਬਾਰਨ, ਅਜੇ ਗੁੱਜਰ ਦੇ ਵਿਪਨ ਦੀ ਕੁਸ਼ਤੀ ਜਿਹੜੀ ਹੈ ਨਾ, ਆਹ ਵੀ ਟੌਪ ਦੀ ਕੁਸ਼ਤੀ ਹੈ। ਬੁਲਟ ਮੋਟਰਸਾਈਕਲ ਦੀ ਕੁਸ਼ਤੀ ਹੈ। ਪਾਕਰ ਸਿੰਘ ਹੋਣਾਂ ਵੱਲੋਂ ਵੱਡਾ ਬੁਲਟ ਦਿੱਤਾ ਜਾਣਾ ਹੈ। ਹੈਰੀ ਉਸਤਾਦ ਜੀ, ਇੱਕ ਵਾਰ ਤੁਸੀਂ ਵੀ ਅਖਾੜੇ ਨੂੰ ਸਲਾਮੀ ਦੇ ਦਿਓ ਆ ਕੇ। ਹੈਰੀ ਪਹਿਲਵਾਨ ਰਾਜੇਵਾਲ ਵਾਲਾ ਵੀ ਪੁੱਜਿਆ ਹੋਇਆ ਹੈ। ਲਓ, ਦੋ ਕੁਸ਼ਤੀਆਂ ਵੱਡੀਆਂ ਚੱਲ ਰਹੀਆਂ ਹੈ, ਇੱਕ ਬੁਲਟ ਮੋਟਰਸਾਈਕਲ, ਇੱਕ ਨਾਲ ਸਪਲੈਂਡਰ ਹੈ। ਇਧਰਲੇ ਪਾਸੇ ਗੱਡੀ ਦੇ ਕੁਸ਼ਤੀ ਹੈ। ਏ ਬੱਲੇ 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 ਬੱਲੇ। ਪਹਿਲਵਾਨ ਜੀ, ਥੋੜ੍ਹਾ ਇੱਧਰ ਲਿਆਓ।
ਵਾਹ ਵੀ ਵਾਹ, ਕੁਸ਼ਤੀ ਕਹਿੰਦੇ ਗੱਡੀ ਤੇ ਹੈ, ਗੱਡੀ ਵੀ ਸਜ ਕੇ ਖਾੜੇ ਪਾਤਸ਼ਾਹ ਦੇ ਵਿੱਚ ਪੁੱਜ ਗਈ ਹੈ। ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦਾ। ਉਹ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਕਿ ਮੈਗੀਆਂ ਨਾਲ ਕਿੱਥੋਂ ਭਲਵਾਨ ਰੱਜਦੇ,
ਓ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ,
ਉਹ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ,
ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ।
ਜੋ ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ,
ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ,
ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ।
ਦਿੰਦੇ ਸੋਹਣਿਆ। ਕਿ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਵੀ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਵੀ। ਜਿਹੜੇ ਮੋਢੇ ਉੱਤੇ ਨਹੀਂ ਸੀਗੇ ਥੁੱਕਦੇ, ਮੁੱਠੀਆਂ 'ਚ ਮੀਚੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਕੀਤੇ ਹੋਏ ਆ, ਉਹ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਕਹਿੰਦਾ ਜਦੋਂ ਜਦੋਂ ਵੀ ਮਾਵਾਂ ਦੀ ਗੱਲ ਚੱਲਦੀ ਏ, ਜ਼ਿਕਰ ਜ਼ਰੂਰੀ ਹੁੰਦਾ ਏ ਕੁਸ਼ਤੀ ਤੇ ਭਲਵਾਨੀ ਦਾ। ਉਂਝ ਤਾਂ ਮਿੱਤਰੋ ਸਭ ਤੇ ਜਵਾਨੀ ਆਉਂਦੀ, ਗੱਲਾਂ ਉਸ ਦੀਆਂ ਹੁੰਦੀਆਂ ਜੋ ਜਾਣੇ ਮੁੱਲ ਜਵਾਨੀ ਦਾ, ਜੋ ਜਾਣੇ ਮੁੱਲ ਜਵਾਨੀ ਦਾ।
ਲੈ ਵੱਡੀ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ। ਬੱਲੇ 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 ਬੱਲੇ, ਹੋ ਗਈ ਕੁਸ਼ਤੀ ਪ੍ਰਵੀਨ।
ਵਾਹ ਬਈ ਵਾਹ,
ਹੋ ਬੱਲੇ ਬੱਲੇ ਕੋਚ ਸਾਹਿਬ। ਲਓ ਕਹਿੰਦੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।